ਸਤਿ ਸ਼੍ਰੀ ਅਕਾਲ ਜੀ। ਜਿਹਦੀ ਆਪਾਂ ਵੇਟ ਕਰਦੇ ਸੀ, ਫਾਈਨਲੀ ਅਰਾਈਵ। ਇਹ ਆ J B L ਦਾ ਪਾਰਟੀ ਬਾਕਸ ਕਲੱਬ ਇੱਕ ਸੌ ਵੀਹ। ਅੱਜ ਆਪਾਂ ਕਰਾਂਗੇ ਇਹਦੀ ਅਨਬਾਕਸਿੰਗ। ਸੋ ਆਜੋ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕੀ ਹੈ ਇਹਦੇ ਵਿੱਚ। ਹੁਣ ਆਪਾਂ ਗੱਲ ਕਰੀਏ ਇਹਦੇ ਫੀਚਰਾਂ ਦੀ, ਜਿਵੇਂ ਇਹ ਦੱਸਦੇ ਆ ਕਿ ਇਹ powerful J B L Pro sound ਆ। ਸਾਊਂਡ ਬਹੁਤ ਵਧੀਆ ਇਹਦਾ, ਇੱਕ ਸੌ ਵੀਹ ਵਾਟ ਪਾਵਰ ਆਊਟਪੁੱਟ ਹੈ ਇਹਦੀ। ਸੈਕੰਡਲੀ, ਫਿਊਚਰਿਸਟਿਕ ਲਾਈਟ ਸ਼ੋ ਆ। ਆ ਜਾਓ ਆਪਾਂ ਲਾਈਟਾਂ ਦੇਖਦੇ ਹਾਂ। ਇਹ ਲਾਈਟਾਂ ਤੇ ਮਲਟੀ ਸਪੀਕਰ ਕਨੈਕਸ਼ਨ ਆ, ਤੁਸੀਂ ਜ਼ਿਆਦਾ ਸਪੀਕਰ ਹੋਰ ਕਨੈਕਟ ਕਰ ਸਕਦੇ ਆ। ਤੇ ਡਿਊਲ ਮਾਈਕ ਤੇ ਗਿਟਾਰ ਇਨਪੁਟ ਆ, ਮਾਈਕ ਲਗਾ ਸਕਦੇ ਆ, ਗਿਟਾਰ ਦੀ ਇਨਪੁਟ ਕਰ ਸਕਦੇ ਆ। ਤੇ ਇਹਦਾ ਫੋਲਡੇਬਲ ਹੈਂਡਲ ਆ, ਜਿਹਦੇ ਨਾਲ ਆਪਾਂ ਈਜ਼ੀ ਇਹਨੂੰ ਇੱਧਰ ਉੱਧਰ ਕੈਰੀ ਕਰ ਸਕਦੇ ਆ। ਤੇ ਬਾਰਾਂ ਘੰਟੇ ਦਾ ਇਹਦਾ ਪਲੇ ਟਾਈਮ ਆ। ਇਹ ਕਹਿੰਦੇ ਤੁਸੀਂ ਇਹਨੂੰ ਦਸ ਮਿੰਟ ਚਾਰਜ ਕਰੋ ਤੇ ਅੱਸੀ ਮਿੰਟ ਗਾਣੇ ਸੁਣੋ। ਬਲੂਟੁੱਥ ਕਨੈਕਟ ਕਰ ਸਕਦੇ ਆ, ਔਕਸ ਇਨਪੁਟ ਕਰ ਸਕਦੇ ਆ। ਗੁੱਡ ਚੀਜ਼ ਆ। ਚਲੋ ਦੇਖਦੇ ਆਂ ਜੀ ਅੱਗੇ ਕੀ ਆ। ਤਾਂ ਪੰਗਾ ਹੀ ਆ। ਆਏ ਹਾਏ, J B L ਦਾ ਕਹਿੰਦੇ ਨੌ ਲਿਖਿਆ ਹੈ। ਹਾਂਜੀ, ਤੇ ਬਾਕਸ ਦੇ ਵਿੱਚ ਆਪਾਂ ਨੂੰ ਮਿਲਿਆ ਕੁਇਕ ਗਾਈਡ, ਜਿਹਤੇ ਸਾਰਾ ਕੁਝ ਦੱਸਿਆ ਕਿੱਦਾਂ ਕਿੱਦਾਂ ਹੋਣਾ, ਵਾਰੰਟੀ ਕਾਰਡ, ਤੇ ਆਹ ਨਿਕਲੀਆਂ ਨੇ ਚਾਰ ਕੇਬਲਾਂ। ਇਹ ਆਪਣੇ ਹਿਸਾਬ ਨਾਲ ਆ ਕਿ ਜਿਵੇਂ ਆਪਣੇ ਆਸਟ੍ਰੇਲੀਆ ਦੇ ਵਿੱਚ ਆਹ ਪਲੱਗ ਲੱਗਦਾ, ਆਹ ਤਿੰਨ ਜਿਵੇਂ ਹੋਰ ਕੰਟਰੀਆਂ ਦੇ ਹੁੰਦੇ, ਆਪਣੇ ਇੰਡੀਆ 'ਚ ਲੱਗਦਾ ਕਿਤੇ ਹੋਰ। ਇਹ ਮਿਲਿਆ ਜੀ ਆਪਾਂ ਨੂੰ ਚਾਰ ਡਿਫਰੈਂਟ ਪਲੱਗ। ਸਪੀਕਰ ਇਹ ਆ ਜੀ, ਉਹਦਾ ਡਸਟ ਕਵਰ। ਤੇ ਆਹ ਲਓ ਜੀ, ਆ ਗਿਆ ਜੁਗਾੜਮੈਂਟ ਆਪਣੇ ਕੋਲੇ। ਆ ਇਹਦਾ ਹੈਂਡਲ ਆ, ਜਿਹੜਾ ਤੁਹਾਨੂੰ ਕਹਿੰਦਾ ਸੀ ਆਪਾਂ ਕਿਤੇ ਵੀ ਚੱਕ ਸਕਦੇ ਆ। ਪਾਰਟੀ ਬਾਕਸ ਆ ਜੀ। ਜੀ ਇਹਦੀ ਬੈਕ ਸਾਈਡ ਤੇ ਇਹਦੇ ਇੱਥੇ ਆ ਬਣਿਆ, ਇਹਦੇ ਵਿੱਚ ਇੱਥੇ ਆਪਾਂ ਦੋ ਮਾਈਕ ਲਗਾ ਸਕਦੇ ਹਾਂ, ਔਕਸ ਲਗਾ ਸਕਦੇ ਹਾਂ ਤੇ ਯੂ ਐਸ ਬੀ ਲਗਾ ਸਕਦੇ ਹਾਂ, ਤੇ ਉਹਦੇ ਨਾਲ ਉਹਨਾਂ ਦੀ ਟਿਊਨਿੰਗ, ਵੋਲਿਊਮ ਵਗੈਰਾ ਆਪਾਂ ਇੱਥੋਂ ਸੈੱਟ ਕਰ ਸਕਦੇ ਹਾਂ। ਇਹ ਉਹਦੇ ਲਈ ਹੋ ਗਿਆ ਜੀ। ਤੇ ਆਹ ਬਣਿਆ ਜੀ, ਇਹ ਹੈਗੀ ਇਹਦੀ ਬੈਟਰੀ। ਇਹਨੂੰ ਆਪਾਂ ਇੱਥੋਂ ਇਦਾਂ ਪੁੱਲ ਕਰਨਾ, ਬਾਹਰ ਕੱਢ ਸਕਦੇ ਹਾਂ। ਪੁਰਾਣੀ ਬੈਟਰੀ ਜਿਵੇਂ ਖਰਾਬ ਹੋ ਗਈ, ਨਵੀਂ ਬੈਟਰੀ ਪਾਉਣੀ ਆ ਤੇ ਉੱਥੋਂ ਆਪਾਂ ਨਵੀਂ ਪਾ ਕੇ ਇਹਨੂੰ ਅਟੈਚ ਕਰ ਸਕਦੇ ਹਾਂ। ਤੇ ਸਭ ਤੋਂ ਥੱਲੇ ਆ ਗਿਆ ਜੀ, ਇਹ ਆ ਗਿਆ ਇਹਦਾ ਚਾਰਜਿੰਗ ਲੱਗਣਾ। ਇੱਕ ਚੀਜ਼ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਸੀ। ਇੱਥੋਂ ਆਪਾਂ ਸਟਾਰਟ ਕਰ ਲਿਆ।